ਫਿਰੋਜ਼ਪੁਰ ਫਾਜ਼ਿਲਕਾ ਰੋਡ ਤੇ ਬਾਰਾਂ ਜਣਿਆਂ ਦੀ ਮੌਤ ਹੋ ਜਾਂਦੀ ਐਕਸੀਡੈਂਟ ਦੇ ਦੌਰਾਨ। ਉਸ ਤੋਂ ਬਾਅਦ ਵੱਖ-ਵੱਖ ਸਮਾਜ ਸੇਵੀ ਸੰਸਥਾਵਾਂ ਉਹਨਾਂ ਪਰਿਵਾਰਾਂ ਦੀ ਮਦਦ ਦੇ ਲਈ ਅੱਗੇ ਆਉਂਦੀਆਂ ਹੈਗੀਆਂ। ਅੱਗੇ ਆਉਣ ਦੀ ਇੱਕ ਅਪੀਲ ਜਿਹੜੀ ਆ GURUHARSAHAI LIVE ਦੇ ਜ਼ਰੀਏ ਕੀਤੀ ਗਈ ਸੀ ਤੇ ਜਿਸ ਤੋਂ ਬਾਅਦ ਉਹਨਾਂ ਪਰਿਵਾਰਾਂ ਦੇ ਵਿੱਚ ਪੰਜਾਬ ਸਰਕਾਰ ਵੱਲੋਂ ਵੀ ਦੋ ਦੋ ਲੱਖ ਰੁਪਏ ਦਿੱਤਾ ਗਿਆ, ਰਮਿੰਦਰ ਸਿੰਘ ਆਵਲਾ ਵੱਲੋਂ ਰਾਸ਼ੀ ਭੇਜੀ ਗਈ, ਹੋਰ ਕਾਫੀ ਪਿੰਡਾਂ ਵੱਲੋਂ ਵੀ ਸਹਾਇਤਾ ਕੀਤੀ ਗਈ। ਪਰ ਹੁਣ ਇਹਨਾਂ ਪਰਿਵਾਰਾਂ ਦੇ ਲਈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਵੀ ਵੱਡਾ ਉਪਰਾਲਾ ਕੀਤਾ ਗਿਆ। ਅੱਜ ਇਹ ਸਾਰੇ ਪਰਿਵਾਰ ਉਹ ਖੜੇ ਹੈਗੇ ਆ ਜਿਨ੍ਹਾਂ ਪਰਿਵਾਰਾਂ ਦੇ ਵਿੱਚ ਉਹ ਘਟਨਾ ਵਾਪਰੀ, ਜਿਨ੍ਹਾਂ ਪਰਿਵਾਰਾਂ ਦੇ ਪਾਲਣ ਪੋਸ਼ਣ ਕਰਨ ਵਾਲੇ ਚਲੇ ਗਏ, ਉਹਨਾਂ ਪਰਿਵਾਰਾਂ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਅੱਜ ਵੀਹ ਵੀਹ ਹਜ਼ਾਰ ਰੁਪਏ ਚੈੱਕ ਦੀ ਰਾਸ਼ੀ ਦਿੱਤੀ ਜਾ ਰਹੀ ਹੈ। ਸਰਦਾਰ ਦਰਸ਼ਨ ਸਿੰਘ ਬਰਾੜ ਮੋਠਾਵਾਲਾ ਸ਼੍ਰੋਮਣੀ ਕਮੇਟੀ ਮੈਂਬਰ, ਉਹਨਾਂ ਦੀ ਅਗਵਾਈ ਦੇ ਵਿੱਚ ਪੂਰੀ ਟੀਮ ਇੱਥੇ ਪਹੁੰਚੀ ਹੋਈ ਆ। ਚੈੱਕ ਤਕਸੀਮ ਕੀਤੇ ਜਾ ਰਹੇ ਹੈਗੇ, ਇਹਨਾਂ ਪਰਿਵਾਰਾਂ ਨੂੰ ਦਿੱਤੇ ਜਾ ਰਹੇ ਆ। ਸਭ ਤੋਂ ਪਹਿਲਾਂ ਬਰਾੜ ਸਾਹਿਬ ਨਾਲ ਹੀ ਗੱਲਬਾਤ ਕਰ ਲੈਂਦੇ ਹਾਂ। ਬਰਾੜ ਸਾਹਿਬ, ਉਪਰਾਲਾ ਦੇਖੋ ਬਹੁਤ ਵੱਡਾ ਹੈ, ਪਰ ਜਿਹੜੇ ਪਰਿਵਾਰ ਦੇ ਜੀ ਚਲੇ ਗਏ ਉਹਨਾਂ ਵਾਪਸ ਨਹੀਂ ਆਣਾ, ਕੀ ਕਹਿਣਾ ਚਾਹੁੰਦੇ?
ਮੈਂ ਪਹਿਲਾਂ ਤਾਂ ਤੁਹਾਡਾ ਧੰਨਵਾਦ ਕਰਦਾ ਜਿਨ੍ਹਾਂ ਨੇ ਤੁਸੀਂ ਲਾਈਵ ਕੀਤਾ ਸਾਰਾ ਪ੍ਰੋਗਰਾਮ, ਤੇ ਮੈਂ ਇਹਨਾਂ ਲੋਕਾਂ ਦਾ ਦੁੱਖ ਵੇਖ ਕੇ ਬਹੁਤ ਸਾਰੀਆਂ ਜਥੇਬੰਦੀਆਂ ਨੇ ਸਹਾਇਤਾ ਕੀਤੀ ਗਈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਇਹਨਾਂ ਦੇ ਐਕਸੀਡੈਂਟ ਦੀ ਬੇਨਤੀ ਕੀਤੀ ਗਈ ਜਿਹੜੀ ਇਹਦੀ ਮਦਦ ਵਾਸਤੇ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕੋ ਹਾਲਾਤ ਐਸੇ ਹੋਣ ਕਾਰਨ ਇਹਨਾਂ ਨੂੰ ਫਿਰ ਵੀ ਇਹਨਾਂ ਦੇ ਉਹ ਪ੍ਰਧਾਨ ਜੀ ਨੇ ਸਾਡੇ ਨੇ ਖਾਸ ਟਾਈਮ ਲੈ ਕੇ ਇਹਨਾਂ ਨੂੰ ਵੀਹ ਵੀਹ ਹਜ਼ਾਰ ਰੁਪਈਏ ਦੀ ਸਾਰਿਆਂ ਨੂੰ ਮਦਦ ਦਿੱਤੀ ਗਈ, ਜਿਹੜੀ ਕਿ ਭਾਵੇਂ ਵੇਖਣ ਨੂੰ ਥੋੜ੍ਹੀ ਲੱਗਦੀ ਹੈ ਸਰਕਾਰਾਂ ਨਾਲੋਂ, ਪਰ ਇਹ ਗੁਰੂ ਘਰ ਦੀ ਬਖਸ਼ਿਸ਼ ਹੈ।
ਹੂੰ
ਇਹ ਪੈਸਾ ਜਿਹੜਾ ਹੈ ਗੁਰੂ ਘਰ ਦਾ ਇੱਕ ਆਸ਼ੀਰਵਾਦ ਵੀ ਮਿਲ ਜੇ ਤਾਂ ਉਹ ਵੀ ਬੰਦੇ ਨੂੰ ਤਾਰਦਾ। ਸੋ ਗੁਰੂ ਘਰ ਵੱਲੋਂ ਜਿਹੜਾ ਲੋਕਾਂ ਨੇ ਦਿੱਤਾ ਹੋਇਆ ਦਸੌਂਧ ਹੁੰਦਾ, ਉਹਦੇ ਜੋ ਗਰੀਬ ਵਰਗ ਦੇ ਆ ਮਦਦ ਕੀਤੀ ਜਾਂਦੀ ਹੈ। ਹੋਰ ਵੀ ਬਹੁਤ ਥਾਵਾਂ 'ਤੇ ਕਰੀਦੀ ਹੈ ਰੋਜ਼, ਵਿਆਹਾਂ ਦੇ ਲੜਕੀਆਂ ਗਰੀਬਾਂ ਦੇ, ਐਕਸੀਡੈਂਟ 'ਤੇ, ਬਿਮਾਰੀ 'ਤੇ, ਜਾਂ ਹੋਰ ਗੁਰਦੁਆਰਿਆਂ ਦੇ ਵਿੱਚ ਜਿਵੇਂ ਅਸੀਂ ਉਹਨਾਂ ਨੂੰ ਦਿੰਦੇ ਹਾਂ, ਹਾਰਮੋਨੀਅਮ ਦਿੰਦੇ ਹਾਂ, ਗੱਤਕਾ ਟੀਮਾਂ ਜਿਹੜੀਆਂ ਆਉਂਦੀਆਂ, ਪਿੱਛੇ ਗੋਲਡ ਮੈਡਲ ਉਹ ਲੈ ਕੇ ਆਈ ਲੜਕੀ, ਉਹਨੂੰ ਪੱਚੀ ਹਜ਼ਾਰ ਦਿੱਤਾ ਸੀ। ਖੇਡਾਂ ਵਾਸਤੇ ਵੀ ਦਿੰਦੇ ਹਾਂ। ਹਰ ਤਰ੍ਹਾਂ ਦਾ ਸਹਿਯੋਗ ਲੋਕਾਂ ਨੂੰ ਦਿੱਤਾ ਜਾਂਦਾ। ਇਹ ਵੀ ਉਸ ਸਹਿਯੋਗ ਦਾ ਇੱਕ ਹਿੱਸਾ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ, ਗੁਰੂ ਦੀ ਬਖਸ਼ਿਸ਼। ਮੈਨੂੰ ਕੁਛ ਬੰਦਿਆਂ ਨੇ ਵੀ ਹੋਰ ਉਦੋਂ ਕਿਹਾ ਸੀ, ਇਹਨਾਂ ਨਾਮ ਮਿਲਣੇ ਮੈਨੂੰ ਔਖੇ ਸੀ। ਪਹਿਲਾਂ ਨਾਂ ਭੇਜੇ ਗਏ ਲੇਟ ਹੋਣ ਦਾ ਕਾਰਨ, ਫਿਰ ਵਾਰਸਾਂ ਦੇ ਨਾਂ ਭੇਜੇ ਗਏ, ਵਾਰਸਾਂ ਦੇ ਨਾਂ ਤੇ ਦੁਬਾਰਾ ਚੈੱਕ ਬਣਾ ਕੇ ਉਹ ਲਿਆ ਕੇ ਦਿੱਤੇ ਆ।
ਹੂੰ
ਦੋ ਬਾਕੀ ਹਾਲੇ ਵੀ ਰਹਿੰਦੇ ਆ, ਉਹਨਾਂ ਦੇ ਵੀ ਲਿਆ ਕੇ ਦੇਣੇ।
ਇਹ ਨੌ ਚੈੱਕ ਜਿੱਦਾਂ ਅੱਜ ਦਿੱਤੇ ਗਏ ਜੀ, ਟੋਟਲ ਬਾਰਾਂ ਲੋਕ ਸੀ, ਉਹ ਵੀ ਚੈੱਕ ਦਿੱਤੇ ਜਾਣਗੇ ਆਉਣ ਵਾਲੇ ਸਮੇਂ 'ਚ।
ਹਾਂ ਦਿੱਤੇ, ਉਹਨਾਂ ਦੇ ਚੈੱਕ ਵੀ ਦਿੱਤੇ ਜਾਣਗੇ, ਉਹਨਾਂ ਦੇ ਨਾਮ ਮੈਨੂੰ ਲੇਟ ਮਿਲੇ, ਦੁਬਾਰਾ ਨਾਂ ਭੇਜੇ।
ਅੱਛਾ, ਟਰੇਸ ਵਾਸਤੇ।
ਇਸ ਕਰਕੇ ਤੁਹਾਨੂੰ ਵੀ ਸਹਿਯੋਗ ਮੰਗਿਆ ਸੀ, ਦਲਜੀਤ ਸਿੰਘ ਆ ਉਹ ਤੋਂ ਵੀ ਮੰਗਿਆ ਸੀ, ਸੁਖਬੀਰ ਆ ਮੇਰੇ ਪਿੰਡ ਦਾ, ਇਹਨਾਂ ਨੇ ਵੀ ਨਾਮ ਲੱਭਣ ਦੀ ਕੋਸ਼ਿਸ਼ ਕੀਤੀ ਕਿ ਵਾਰਸਾਂ ਦੇ ਦੋ ਅਣਪਛਾਤੇ ਸੀ, ਇੱਕ ਅਣਪਛਾਤਾ ਸੀ, ਉਹ ਵੀ ਨਾਮ ਮਿਲ ਗਿਆ। ਸਾਰਿਆਂ ਨੂੰ ਗੁਰੂ ਘਰ ਵੱਲੋਂ ਜਿਹੜਾ ਬਖਸ਼ਿਸ਼ ਦਿੱਤੀ ਜਾਵੇ।
ਬਿਲਕੁਲ ਜੀ, ਸਾਰੇ ਪਰਿਵਾਰਾਂ ਨੂੰ ਬਖਸ਼ਿਸ਼ ਜਿਹੜੀ ਹੈ ਦਿੱਤੀ ਗਈ ਹੈ। ਭਾਈ ਸਾਹਿਬ ਹੈਗੇ ਆ। ਭਾਈ ਸਾਹਿਬ, ਜਿੱਦਾਂ ਦੇਖੋ ਅਮਾਉਂਟ ਜਿਹੜੀ ਹੈ, ਮੈਂ ਇਹ ਨਹੀਂ ਕਹਿੰਦਾ ਵੀਹ ਲੱਖ ਹੈਗਾ ਹਨਾ, ਵੀਹ ਹਜ਼ਾਰ ਰੁਪਇਆ, ਇੱਕ ਇੱਕ ਰੁਪਈਏ ਦੀ ਲੋੜ ਹੈਗੀ ਹੈ ਇਹਨਾਂ ਪਰਿਵਾਰਾਂ ਨੂੰ, ਤੇ ਮੇਰੀ ਕੋਸ਼ਿਸ਼ ਹਮੇਸ਼ਾ ਰਹੀ ਹੈਗੀ ਆ ਇਹਨਾਂ ਪਰਿਵਾਰਾਂ ਦੀ ਮਦਦ ਹੋ ਸਕੇ। ਧੰਨਵਾਦ ਕਰਦੇ ਹੈਗੇ ਆ ਅਸੀਂ ਗੁਰਦੁਆਰਾ ਸ਼੍ਰੋਮਣੀ ਕਮੇਟੀ ਦਾ ਜਿਨ੍ਹਾਂ ਨੇ ਇਹਨਾਂ ਪਰਿਵਾਰਾਂ ਦੀ ਸਾਰ ਲਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਸੋ ਜਿਸ ਤਰ੍ਹਾਂ ਤੁਸੀਂ ਦੱਸਿਆ ਹੀ ਹੈ ਕਿ ਅਮਾਉਂਟ ਵੀਹ ਹਜ਼ਾਰ ਜਾਂ ਵੀਹ ਲੱਖ ਜਾਂ ਦੋ ਲੱਖ ਦੀ ਨਹੀਂ ਗੀ, ਇਹ ਗੁਰੂ ਘਰ ਦੀ ਬਖਸ਼ਿਸ਼ ਹੈ, ਗੁਰੂ ਘਰ ਦਾ ਸਤਿਕਾਰ ਹੈ, ਗੁਰੂ ਘਰ ਦੀ ਅਸੀਸ ਹੈ। ਸੋ ਅਸੀਂ ਅਰਦਾਸ ਕਰਦੇ ਹਾਂ ਕਿ ਇਹ ਜੋ ਪਰਿਵਾਰ ਇੱਥੇ ਇਕੱਠੇ ਹੋਏ ਨੇ, ਇਹਨਾਂ ਨੂੰ ਸਤਿਗੁਰੂ ਜੀ ਅੱਗੇ ਚੜ੍ਹਦੀ ਕਲਾ ਦੀ ਦਾਤ ਬਖਸ਼ਿਸ਼ ਕਰਨ, ਜੋ ਪਰਿਵਾਰ ਵਿਛੜੇ ਨੇ ਉਹ ਭਾਣਾ ਮੰਨਣ ਦਾ ਬਲ ਬਖਸ਼ਿਸ਼ ਕਰਨ। ਔਰ ਧੰਨਵਾਦ ਕਰਦੇ ਹਾਂ ਅਸੀਂ ਸਾਡੀ ਮਾਨਮਤੀ ਸੰਸਥਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ, ਜਿਨ੍ਹਾਂ ਨੇ ਸਾਡੇ ਬਹੁਤ ਹੀ ਸਨਮਾਨਯੋਗ ਜਥੇਦਾਰ ਮੈਂਬਰ ਦਰਸ਼ਨ ਸਿੰਘ ਜੀ ਮੋਠਾਂ ਵਾਲਾ ਬਰਾੜ, ਜਿਨ੍ਹਾਂ ਨੇ ਇਹ ਸਾਰਾ ਜਿਹੜਾ ਨਾਮ ਹੈ ਟਰੇਸ ਕਰਕੇ ਭੇਜੇ, ਔਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਇਹ ਪਰਿਵਾਰਾਂ ਦੀ ਮਦਦ ਕਰਦਿਆਂ, ਉਹਨਾਂ ਦੇ ਸਿਰ ਤੇ ਹੱਥ ਰੱਖਦਿਆਂ ਜੋ ਇਹ ਰਾਸ਼ੀ ਇਹ ਭੇਜੀ ਏ, ਮੈਂ ਧੰਨਵਾਦ ਕਰਦਾ ਵਾਂ ਔਰ ਅਰਦਾਸ ਕਰਦੇ ਹਾਂ ਮਾਲਕ ਦੇ ਚਰਨਾਂ ਵਿੱਚ ਕਿ ਸਤਿਗੁਰੂ ਇਹਨਾਂ ਪਰਿਵਾਰਾਂ ਨੂੰ ਚੜ੍ਹਦੀ ਕਲਾ ਦੀ ਦਾਤ ਬਖਸ਼ਿਸ਼ ਕਰਨ, ਆਪਦੀ ਜ਼ਿੰਦਗੀ ਦੀ ਖੇਡ ਜਿਹੜੀ ਏ ਉਹ ਸੋਹਣੀ ਜੋ ਜਿਉਂ ਸਕਣ ਜੀ।
ਬਿਲਕੁਲ ਜੀ, ਜ਼ਿੰਦਗੀ ਦੀ ਜਿਹੜੀ ਖੇਡ ਹੈ ਉਹ ਹੋ ਸਕੇ। ਛੋਟਾ ਬੱਚਾ ਖੜਾ ਹੈਗਾ, ਇਸ ਬੱਚੇ ਦੀ ਐਡਮਿਸ਼ਨ ਦੀ ਗੱਲ ਅਸੀਂ ਪਹਿਲਾਂ ਵੀ ਚੈਨਲ ਤੇ ਕਰ ਚੁੱਕੇ ਹਾਂ। ਇਹਨਾਂ ਦੀ ਸਿਸਟਰ ਹੈ ਰਵੀ ਤੇ ਵਿੱਕੀ ਹੋਰੀ ਦੋ ਸਨ, ਤੇ ਇਹ ਮੁੰਡੇ ਦੀ ਐਡਮਿਸ਼ਨ ਵੀ ਹੋਣੀ, ਇਹਨੇ ਹੁਣ ਸਕੂਲ ਵੀ ਜਾਣਾ। ਮੇਰੀ ਹੁਣੇ ਗੱਲ ਵੀ ਹੋ ਕੇ ਹਟੀ ਹੈ। ਤੇ ਲਗਾਤਾਰ ਜਿਹੜੀ ਅਪੀਲ ਹੈਗੀ ਸੀ ਅਸੀਂ ਕਰਦੇ ਰਹੇ ਤੁਹਾਡੇ ਅੱਗੇ, ਅਰਦਾਸ ਉਸ ਸਤਿਗੁਰੂ ਦੇ ਘਰ ਸੁਣੀਗੀ, ਉਸ ਵਾਹਿਗੁਰੂ ਦੇ ਘਰ ਸੁਣੀਗੀ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅੱਗੇ ਆਈ ਇਹਨਾਂ ਪਰਿਵਾਰਾਂ ਦੇ ਮਦਦ ਦੇ ਲਈ। ਗੱਲ ਵੀਹ ਹਜ਼ਾਰ ਰਾਸ਼ੀ ਦੀ ਨਹੀਂ, ਗੱਲ ਇੱਥੇ ਹੈ ਗੁਰੂ ਘਰ ਦੀ ਬਖਸ਼ਿਸ਼ ਜਿਹੜੀ ਹੈ ਇਹਨਾਂ ਪਰਿਵਾਰਾਂ ਤੱਕ ਆਈ ਹੈਗੀ ਹੈ। ਬਰਾੜ ਸਾਹਿਬ,
ਮੈਂ ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ ਸਾਰਿਆਂ ਨੂੰ ਧੰਨਵਾਦ ਕਰਦਾ ਹੋਇਆ ਜਿਹੜੀ ਬੱਚੇ ਦੀ ਤੁਸੀਂ ਅਪੀਲ ਕੀਤੀ ਹੈ, ਇਹ ਵੀ ਦਾਸ ਵੱਲੋਂ ਜਿਹੜੀ ਹੀ ਗੁਰੂ ਘਰ ਵੱਲੋਂ ਵੱਧ ਤੋਂ ਵੱਧ ਮਦਦ ਕੀਤੀ ਜਾਵੇ ਇਹਦੀ ਐਡਮਿਸ਼ਨ ਵਾਸਤੇ, ਇਹਦੇ ਕਿਤਾਬਾਂ ਵਾਸਤੇ, ਜਿਸ ਤਰ੍ਹਾਂ ਦੀ ਕਹੋਗੇ ਉਹ ਗੁਰੂ ਘਰ ਵੱਲੋਂ ਮਦਦ ਕੀਤੀ ਹੈ।
ਲੋ ਜੀ, ਹੁਣ ਇਸ ਬੱਚੇ ਦੇ ਆ ਪਾਲਣ ਪੋਸ਼ਣ ਦੀ ਵੀ ਜ਼ਿੰਮੇਵਾਰੀ ਜਿਹੜੀ ਹੈਗੀ ਹੈ, ਇਹਦੀ ਪੜ੍ਹਾਈ ਦਾ ਪਾਲਣ ਪੋਸ਼ਣ ਜਿਹੜਾ ਹੈਗਾ ਉਹ ਕੀਤਾ ਜਾਊਗਾ। ਮੈਂ ਪਹਿਲਾਂ ਗੱਲ ਕਹੀ ਹੈਗੀ ਹੈ, ਗੁਰੂ ਘਰ ਦੀ ਬਖਸ਼ਿਸ਼ ਜਿਹੜੀ ਹੈ ਇਹਨਾਂ ਪਰਿਵਾਰਾਂ ਦੇ ਵਿੱਚ ਆਈ ਹੈ, ਜਿਹੜੀਆਂ ਰੂਹਾਂ ਚਲੀਆਂ ਗਈਆਂ। ਹਾਂ, ਭਾਣਾ ਮੰਨਣ ਦੀ ਗੱਲ ਕਹੀ ਜਾ ਰਹੀ ਹੈਗੀ ਹੈ। ਹੁਣ ਪਰਿਵਾਰ ਕਰ ਵੀ ਕੀ ਸਕਦੇ ਹੈਗੇ ਆ, ਪਰ ਇੱਕ ਕੋਸ਼ਿਸ਼, ਇੱਕ ਉਮੀਦ ਜਿਹੜੀ ਹੈਗੀ ਸੀ ਅਸੀਂ ਤੁਹਾਡੇ ਲਈ ਅੱਗੇ ਵੀਡੀਓ ਲੈ ਕੇ ਆਏ। ਉਹਨਾਂ ਵੀਡੀਓ ਨੂੰ ਤੁਸੀਂ ਲਾਈਕ, ਸ਼ੇਅਰ, ਕਮੈਂਟ ਕੀਤੇ ਤੇ ਅਰਦਾਸ ਕੀਤੀ, ਬੇਨਤੀਆਂ ਕੀਤੀ ਕਿ ਪਰਿਵਾਰਾਂ ਦੀ ਮਦਦ ਹੋ ਸਕੇ। ਅਜੇ ਵੀ ਜਿਹੜੀ ਹੈਗੀ ਹੈ ਬੇਨਤੀ ਸਾਡੀ ਪ੍ਰਵਾਨ ਕਰਿਓ, ਜਿਹੜੇ ਲੋਕ ਪੁੱਜਦੇ ਸੱਜਦੇ ਘਰਾਂ ਦੇ ਹੈਗੇ ਇਹਨਾਂ ਪਰਿਵਾਰਾਂ ਦੀ ਮਦਦ ਜ਼ਰੂਰ ਕਰਿਓ। ਐਡਰੈਸ ਲੈਣਾ ਤਾਂ ਸਾਡੇ ਨਾਲ ਜਦੋਂ ਵੀ ਸੰਪਰਕ ਕਰਕੇ ਸਾਰੇ ਇੱਕ ਇੱਕ ਘਰ ਤੁਹਾਨੂੰ ਦੱਸ ਦਿੱਤਾ ਜਾਊਗਾ ਕਿੱਥੇ ਕਿੱਥੇ ਕਿਹੜਾ ਪਰਿਵਾਰ ਰਹਿੰਦਾ ਹੈਗਾ। ਸਾਡੀ ਕੋਸ਼ਿਸ਼ ਲਗਾਤਾਰ ਜਾਰੀ ਹੈਗੀ ਇਹਨਾਂ ਪਰਿਵਾਰਾਂ ਦੀ ਮਦਦ ਹੋ ਸਕੇ। ਦੇਖਦੇ ਰਹੇ ਲੋਕਾਂ ਦੀ ਆਵਾਜ਼, ਲੋਕਾਂ ਦਾ ਚੈਨਲ ਤੁਹਾਡਾ ਖੁਦ ਦਾ GURUHARSAHAI LIVE। ਪੱਤਰਕਾਰ ਸਾਥੀ ਰਜਿੰਦਰ ਕੰਬੋਜ ਦੇ ਨਾਲ ਮੈਂ ਸਤਪਾਲ ਸਿੰਘ, GURUHARSAHAI।